samrala ਦੇ ਡਾਕਟਰ ਅੰਬੇਦਕਰ ਨਗਰ 'ਚ ਨਗਰ ਕੌਂਸਲ samrala ਵੱਲੋਂ ਰਿਹਾਇਸ਼ੀ ਇਲਾਕੇ 'ਚ ਇੱਕ ਕੂੜੇ ਦਾ ਡੰਪ ਬਣਾਇਆ ਗਿਆ ਹੈ, ਜਿਸ ਕਾਰਨ ਮੁਹੱਲਾ ਵਾਸੀ ਕਾਫੀ ਪਰੇਸ਼ਾਨ ਨੇ, ਕਿਉਂਕਿ ਇਸ ਕੂੜੇ ਦੇ ਡੰਪ 'ਚੋਂ ਆ ਰਹੀ ਗੰਦੀ ਬਦਬੂ ਤੇ ਮੱਖੀਆਂ ਮੱਛਰ ਨਾਲ ਲੋਕ ਬਿਮਾਰ ਹੋ ਰਹੇ ਨੇ ਤੇ ਕੂੜੇ ਦਾ ਡੰਪ ਪਿਛਲੇ ਚਾਰ ਪੰਜ ਸਾਲਾਂ ਤੋਂ ਇੱਥੇ ਬਣਾਇਆ ਗਿਆ ਸੀ। ਕਈ ਵਾਰ ਮੁਹੱਲਾ ਵਾਸੀਆਂ ਵੱਲੋਂ ਦਰਖਾਸਤ ਸੰਬੰਧਿਤ ਅਧਿਕਾਰੀਆਂ ਵੱਲੋਂ ਸਫਾਈ ਕਰਮਚਾਰੀਆਂ ਨੂੰ ਲਾ ਕੇ ਸਮੇਂ-ਸਮੇਂ ਸਿਰ ਇਸ ਕੂੜੇ ਦੇ ਡੰਪ ਨੂੰ ਚੱਕ ਦਿੱਤਾ ਜਾਂਦਾ ਹੈ, ਪਰ ਕੁਝ ਕੁ ਮੁਹੱਲੇ ਦੇ ਲੋਕ ਇਸ ਡੰਪ ਤੇ ਆਪਣੇ ਘਰ ਦੀ ਗੰਦਗੀ ਸੁੱਟਦੇ ਨੇ। ਇਸ ਕੂੜੇ ਦੇ ਡੰਪ ਤੇ ਬਾਹਰੋਂ ਵੀ samrala ਦੇ ਅਲੱਗ-ਅਲੱਗ ਵਾਰਡਾਂ ਤੋਂ ਕੂੜਾ ਚੱਕ ਕੇ ਇਸ ਡੰਪ ਤੇ ਸੁੱਟਿਆ ਜਾਂਦਾ ਹੈ। ਤੇ ਜ਼ਿਕਰਯੋਗ ਗੱਲ ਇਹ ਹੈ ਕਿ ਇਹ ਕੂੜੇ ਦਾ ਡੰਪ samrala ਸਰਕਾਰੀ ਹਸਪਤਾਲ ਦੀ ਕੰਧ ਦੇ ਨਾਲ ਬਣਿਆ ਹੋਇਆ ਹੈ, ਜਿੱਥੇ ਇੱਕ ਪਾਸੇ ਤਾਂ ਸਿਵਲ ਹਸਪਤਾਲ ਦੇ ਟੀਮ ਵੱਲੋਂ ਲੋਕਾਂ ਨੂੰ ਗੰਦਗੀ ਨਾ ਫੈਲਾਉਣ ਤੇ ਘਰ ਨੂੰ ਸਾਫ਼ ਸੁਥਰਾ ਰੱਖਣ ਦੇ ਸੰਬੰਧ 'ਚ ਜਾਗਰੂਕ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਹਸਪਤਾਲ ਦੀ ਕੰਧ ਦੇ ਨਾਲ ਲੱਗੇ ਹੋਏ ਕੂੜੇ ਦੇ ਢੇਰ ਨੂੰ ਹਟਾਉਣ ਲਈ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਜੀ
ਮੇਰਾ ਨਾਮ ਵਿਪਨ ਕੁਮਾਰ ਸ਼ਰਮਾ ਜੀ।
ਵਿਪਨ ਜੀ, ਅੱਜ ਇਕੱਠ ਕੀਤਾ, ਕੀ ਕਾਰਨ ਆ?
ਅਸੀਂ ਇੱਥੇ ਇਕੱਠੇ ਹੋਏ ਹਾਂ ਜੀ, ਸਾਨੂੰ ਮਲੇਰੀਆ ਬਾਰੇ ਇਨਫੋਰਮੇਸ਼ਨ ਦੇਣ ਆਏ ਸੀਗੇ ਜੀ ਵੀ ਖੜਾ ਪਾਣੀ ਜਾਂ ਕੂੜਾ ਨਹੀਂ ਹੋਣਾ ਚਾਹੀਦਾ ਉਰੇ ਮੁਹੱਲੇ ਦੇ ਵਿੱਚ। ਪਰ ਅਸੀਂ ਤਾਂ ਪਿਛਲੇ ਦੋ ਢਾਈ ਸਾਲਾਂ ਤੋਂ ਪਰੇਸ਼ਾਨ ਆ ਜੀ। ਪੂਰੇ ਸ਼ਹਿਰ ਦਾ ਕੂੜਾ, ਸਾਡੇ ਆਪ ਦੇ ਮੁਹੱਲੇ ਦਾ ਤਾਂ ਛੱਡੋ, ਪੂਰੇ ਸ਼ਹਿਰ ਦਾ ਕੂੜਾ ਲਿਆ ਕੇ ਸਾਡੇ ਉਰੇ ਮੂਹਰੇ ਸੁੱਟਿਆ ਜਾਂਦਾ। ਤੇ ਮਲੇਰੀਏ ਦੀ ਮੇਨ ਜੜ ਇਹ ਆ। ਅਸੀਂ ਤਾਂ ਲੋਕ, ਸਾਡੇ ਦਾ ਮੁਹੱਲੇ ਦੇ ਕਈ ਲੋਕ ਡੇਂਗੂ ਨਾਲ, ਮਲੇਰੀਏ ਨਾਲ ਆਲਰੇਡੀ ਬਿਮਾਰ ਹੋ ਕੇ ਕੋਈ ਕਰਨਾ ਹਸਪੀਟਲ 'ਚ ਪਿਆ, ਕੋਈ ਸਿਵਲ ਹਸਪੀਟਲ 'ਚ ਪਿਆ। ਇੱਥੋਂ ਅਗਲਾ ਕਰਮਚਾਰੀ ਵੀ ਨਿਕਲਦੇ ਨੇ, ਸਫਾਈ ਕਰਮਚਾਰੀ, ਉਹ ਵੀ ਨੱਕ ਢੱਕ ਕੇ ਨਿਕਲਦੇ ਨੇ। ਅੱਜ ਵੀ ਰੈਲੀ ਜੀ ਡਾਕਟਰਾਂ ਦੀ ਆਈ ਆ, ਉਹ ਵੀ ਸਾਰੇ ਜਾਣੇ ਨੱਕ ਢੱਕ ਕੇ ਨਿਕਲਦੇ ਨੇ।
ਇਹ ਜਿਹੜਾ ਕੂੜਾ ਪਿਆ, ਕਿਹੜੀ ਜਗ੍ਹਾ ਤੇ ਪਿਆ ਹੈ?
ਇਹ ਸਾਡੇ ਮਹੱਲੇ ਦਾ ਹੀ ਹੈ ਜੀ।
ਇਹ ਇਹ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਮੋੜ ਦੇ ਉੱਤੇ ਪਿਆ ਜੀ। ਇਹ ਗਿਆਰਾਂ ਫੁੱਟ ਦੀ ਗਲੀ ਆ ਜਿਹੜੀ ਬਲੋਕ ਕੀਤੀ ਹੋਈ ਆ।
ਇਹ ਕੰਧ ਕਿਹੜੀ ਹੈ?
ਇਹ ਸਿਵਲ ਹਸਪਤਾਲ ਦੀ ਕੰਧ ਆ ਜੀ samrala ਦੀ।
ਹਸਪਤਾਲ ਵਾਲੇ ਤੁਹਾਡੇ ਕੱਢ ਰਹੇ ਰੈਲੀ?
ਹਸਪਤਾਲ ਵਾਲੀ ਰੈਲੀ ਕੱਢ ਰਹੇ ਨੇ ਜੀ।
ਕੀ ਗੱਲ, ਉਹ ਇਸ ਗੱਲ ਵਿੱਚ ਵੀ ਐਕਸ਼ਨ ਲੈਂਦੇ ਨੇ?
ਉਹਨਾਂ ਨੂੰ ਕਿਹਾ ਜੀ, ਕਈ ਵਾਰੀ ਕਿਹਾ, ਡਾਕਟਰ ਤਰਕਜੋਤ ਜੀ ਨੂੰ ਮੌਕਾ ਵੀ ਦਿਖਾਇਆ ਵੀ ਆ ਕੇ ਦੇਖੋ। ਪਹਿਲਾਂ ਉਹਨਾਂ ਦੀਆਂ ਵੀ ਸਰਿੰਜਾਂ ਵਗੈਰਾ ਉਰੇ ਹੀ ਪਈਆਂ ਹੁੰਦੀਆਂ ਸੀ, ਹੱਲੇ ਵੀ ਸ਼ਾਇਦ ਉਹਨਾਂ ਦਾ ਥੋੜਾ ਬਹੁਤਾ ਕੂੜਾ ਉਰੇ ਹੀ ਡਿੱਗਦਾ ਹੋਵੇ।
ਤੁਸੀਂ ਦੇਖਿਆ ਕਦੇ ਸੁੱਟਦੇ ਉਹਨਾਂ ਨੂੰ?
ਹਾਂਜੀ, ਅਸੀਂ ਦੇਖਿਆ ਜੀ ਹਸਪਤਾਲ ਵਾਲਿਆਂ ਨੂੰ ਕੂੜਾ ਸੁੱਟਦੇ ਹੋਏ ਉਰੇ ਕਈ ਵਾਰੀ।
ਕਦੇ ਕਿਹਾ ਉਹਨਾਂ ਨੂੰ?
ਕਈ ਵਾਰੀ ਕਿਹਾ ਜੀ ਉਰੇ। ਉਹਨਾਂ ਨੇ ਤਾਂ ਸਾਨੂੰ ਇਹ ਕਿਹਾ ਕਮੇਟੀ ਦਫ਼ਤਰ ਵਾਲਿਆਂ ਨੇ ਵੀ ਇਹ ਡੰਪ ਹੈ, ਉਰੇ ਹੀ ਕਚਰਾ ਸੁੱਟਿਆ ਜਾਊਗਾ, ਮਹੱਲਾ ਗੰਦਾ, ਤੁਸੀਂ ਆਪਣੇ ਘਰ ਚੱਕ ਕੇ ਸਾਈਡ ਤੇ ਲੈ ਜਾਓ। ਦੱਸੋ, ਅਸੀਂ ਕੰਪਲੇਂਟ ਕਈ ਵਾਰੀ ਹੋ ਗਈ ਹੈ ਜੀ ਇਹਦੀ।
ਕੰਪਲੇਂਟ ਕੀਤੀ ਕਦੇ ਇਹਦੀ?
ਕਿੰਨੇ ਕੁ ਪਰਿਵਾਰ ਰਹਿੰਦੇ ਹੋਰ?
ਇੱਕ ਪਾਸੇ ਡਾਕਟਰ ਅੰਬੇਦਕਰ ਕਲੋਨੀ ਹੈ ਜੀ, ਇੱਕ ਪਾਸੇ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਹੈ। ਇਹ ਦੋ ਨਗਰ ਨੇ ਜੀ। ਘੱਟੋ ਘੱਟ ਜੇ ਆਪਾਂ ਦੇਖੀਏ ਉਰੇ ਚੌਵੀ ਪੱਚੀ ਸੌ ਵੋਟ ਹੋਣੀ ਹੈ ਜੀ।
ਤੇ ਬੱਚੇ ਵੀ ਇੱਥੋਂ ਹੀ ਨਿਕਲਦੇ ਨੇ ਆਉਣ ਜਾਣ?
ਬਿਲਕੁਲ ਜੀ ਬਿਲਕੁਲ, ਸਭ ਉਰੋਂ ਨਿਕਲਦੇ ਨੇ, ਸਵੱਛ ਭਾਰਤ ਵਾਲੇ ਵੀ ਉਰੋਂ ਨਿਕਲਦੇ ਨੇ, ਸਭ ਉਰੋਂ ਟੀਮ ਉਹਨਾਂ ਦੀਆਂ ਨਿਕਲਦੀਆਂ ਨੇ, ਕੋਈ ਉਰੇ ਹੈ ਨਹੀਂਗਾ ਜੀ ਸਫਾਈ ਦਾ।
ਸਾਰੇ ਕੀ ਮੰਗ ਚਾਹੁੰਦੇ, ਕੀ ਮੰਗ ਤੁਹਾਡੀ?
ਹਾਂਜੀ, ਸਾਡੀ ਮੰਗ ਇਹ ਹੈ ਜੀ ਸਾਡੇ ਮੁਹੱਲੇ ਨੂੰ ਇਹ ਘੱਟੋ ਘੱਟ ਹੋਰ ਨਹੀਂ ਤਾਂ ਆਹ ਕੂੜਾ ਦਾ ਚੱਕਿਆ ਜਾਵੇ ਉਰੇ, ਇਹਦਾ ਕੋਈ ਹੱਲ ਕਰਿਆ ਜਾਵੇ।
ਮੰਗ ਕੀ ਹੈ?
ਗਿਆਰਾਂ ਫੁੱਟ ਦੀ ਗਲੀ ਆ, ਕੂੜੇ ਨਾਲ ਬਲੋਕ ਹੋ ਗਈ। ਸਵੇਰੇ ਸਵੇਰੇ ਬੱਚਿਆਂ ਨੇ ਸਕੂਲੇ ਜਾਣਾ, ਕਿਵੇਂ ਜਾਣਗੇ ਉਹ?
ਸਮੈਲ ਬਹੁਤ ਗੰਦੀ ਆਉਂਦੀ ਹੈ।
ਇੰਨੀ ਗੰਦੀ ਸਮੈਲ ਆ, ਮੀਟ ਦੀਆਂ ਦੁਕਾਨਾਂ ਨੇ ਨਾਲ।
ਕੀ ਮਹੱਲਾ ਵਾਸੀ ਵੀ ਇੱਥੇ ਸੱਟਦੇ ਨੇ?
ਹਾਂਜੀ,
ਮਹੱਲਾ ਵਾਸੀਆਂ ਵੱਲੋਂ ਵੀ ਸੁੱਟਿਆ ਜਾਂਦੀ ਹੈ ਗੰਦਗੀ?
ਮਹੱਲੇ ਵਾਸੀਆਂ ਦਾ ਜਿਹੜਾ ਸੁੱਟਿਆ ਜਾਂਦਾ ਉਹ ਤਾਂ ਸੁੱਟਿਆ ਜਾਂਦਾ ਜੀ, ਮੂਹਰੇ ਮੀਟ ਦੀਆਂ ਦੁਕਾਨਾਂ ਨੇ, ਉਹਨਾਂ ਦਾ ਜਿਹੜਾ ਕੱਚਾ ਪੱਕਾ ਮੀਟ ਆ ਉਹ ਸਾਰਾ ਉਰੇ ਆਉਂਦਾ।
ਹੂੰ ਹੂੰ
ਜਿਹੜਾ ਕੱਚਾ ਪੱਕਾ ਉਹਨਾਂ ਦਾ ਮੀਟ ਉਰੇ ਆਉਂਦਾ, ਉਹਦੇ ਤੇ ਜਿਹੜੀ ਮੱਖੀ ਬਹਿੰਦੀ ਆ ਉਹ ਸਾਰੀ ਸਾਡੇ ਘਰਾਂ ਦੇ ਵਿੱਚ ਜਾਂਦੀ ਆ।
ਕਿ ਨਗਰ ਕੌਂਸਲ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ?
ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਜੀ।
ਇਹ ਕਿੰਨੇ ਦਿਨ ਬਾਅਦ ਚੱਕਿਆ ਜਾਂਦਾ ਡੰਪ ਇਹ?
ਇਹ ਤਿੰਨ ਦਿਨ ਬਾਅਦ ਜੀ। ਕਈ ਵਾਰੀ ਤਿੰਨ ਦਿਨਾਂ ਬਾਅਦ ਚੱਕ ਲੈਂਦੇ ਆ ਜਦੋਂ ਅਸੀਂ ਫੋਨ ਫੋਨ ਕਰ ਦਿੰਦੇ ਆ, ਨਹੀਂ ਤਾਂ ਹਫਤਾ ਹਫਤਾ ਵੀ ਪਿਆ ਰਹਿੰਦਾ ਜੀ ਇਹ।
ਕੀ ਨਾਮ ਹੈ ਤੁਹਾਡਾ?
ਭਾਜੀ, ਆਪਣਾ ਨਾਮ ਅਜੇ ਹੈ ਜੀ।
ਅ, ਕੀ ਮਾਮਲਾ ਅੱਜ ਇਕੱਠ ਕੀਤਾ?
ਭਾਜੀ, ਅਸੀਂ ਤੇ ਭਾਜੀ ਇਹੀ ਬੇਨਤੀ ਕਰਦੇ ਹਾਂ, ਸਾਡਾ ਵੀ ਉਰੋਂ ਕੂੜਾ ਚੱਕਿਆ ਜਾਵੇ ਤੇ ਜਿਹੜੇ ਕਿਰੋ ਸਿੱਟਦੇ ਆ ਤਾਂ ਉਹਨਾਂ ਨੂੰ ਵੀ ਬੰਦ ਕਰਾਇਆ ਜਾਵੇ, ਜਾਂ ਫਿਰ ਕੋਈ ਇਹਨਾਂ ਨੂੰ ਕੋਈ ਜੁਰਮਾਨਾ ਲਾਵੋ, ਜਾਂ ਤਾਂ ਜੇ ਸਾਡਾ ਮਹੱਲਾ ਚਾਹੇ ਆਮ ਮਹੱਲਾ ਜਿੰਨਾ ਵੀ ਆ, ਇਹਨਾਂ ਨੂੰ ਜਾਂ ਤਾਂ ਜੁਰਮਾਨਾ ਲਾਇਆ ਜਾਵੇ ਜਾਂ ਤਾਂ ਫਿਰ ਕੂੜਾ ਬੰਦ ਕਰਾਇਆ ਜਾਵੇ।
ਹੂੰ। ਇਹ ਕੂੜਾ ਤੁਹਾਡੇ ਮਹੱਲੇ ਦਾ ਜਾਂ ਬਾਹਰੋਂ ਵੀ ਆਉਂਦਾ?
ਆਹ ਬਾਹਰੋਂ ਵੀ ਜਾਂਦਾ ਜੀ, ਕਿਸੇ ਇੱਥੋਂ ਵੀ ਜਾਂਦਾ ਜੀ, ਆਹ ਹਸਪਤਾਲ ਦਾ ਕੂੜਾ ਵੀ ਉਰੋਂ ਹੀ ਜਾਂਦਾ ਜੀ। ਅਸੀਂ ਤਾਂ ਇਹੀ ਕਹਿੰਦੇ ਜੀ ਕੂੜਾ ਸਾਡੀ ਸਵਾਸ ਜੀ ਹੋ ਜਾਵੇ।
ਐਮਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ?
ਐਮਸੀ ਸਾਹਿਬ ਨੂੰ ਕੀਤੀ ਕੰਪਲੇਂਟ ਜੀ।
ਹੂੰ।
ਇਹ ਨਗਰ ਕੌਂਸਲ ਵੱਲੋਂ ਵੀ ਸਿੱਟਿਆ ਜਾਂਦਾ ਕੂੜਾ ਜਾਂ ਮੁਹੱਲਾ ਵਾਸੀਆਂ ਦੇ ਵੀ ਕੂੜਾ ਵੈਸੇ?
ਇਹ ਨਗਰ ਚਾਰੀ ਪਾਸੋਂ ਕੂੜਾ ਆਉਂਦਾ ਜੀ, ਸਰਕਾਰੀ ਹਸਪਤਾਲ ਦੇ ਵੀ ਕੂੜਾ ਆਉਂਦਾ।
ਨਗਰ ਕੌਂਸਲ ਕਿੰਨੇ ਟਾਈਮ ਬਾਅਦ ਉਰੋਂ ਕੂੜਾ ਚੱਕਦੀ ਹੈ?
ਇਹ ਹਫ਼ਤੇ ਕੁ ਬਾਅਦ ਚੱਕ ਲੈਂਦੇ ਕੂੜਾ ਜੀ।
ਸਾਫ਼ ਕਰ ਦਿੰਦੇ ਸਾਰਾ ਉਹ ਜੀ ਨਹੀਂ?
ਨਹੀਂ ਕਰਦੇ ਜੀ, ਪੰਜ ਛੇ ਦਿਨ ਬਾਅਦ ਚੱਕ ਲੈਂਦੇ ਕੂੜਾ ਉਹ।
ਹੁਣ ਤੁਸੀਂ ਕੀ ਚਾਹੁੰਦੇ ਵੀ ਇੱਥੇ ਕੂੜਾ ਨਾ ਸੁੱਟਿਆ?
ਹਾਂਜੀ, ਕੂੜਾ ਨਾ ਸੁੱਟੋ, ਅਸੀਂ ਇਹੀ ਕਹਿੰਦੇ ਸੀ ਸਾਡੀ ਗੱਡੀ ਸਾਫ਼ ਹੋਵੇ ਹੋਣੀ ਚਾਹੀਦੀ ਹੈ।
ਸਰ, ਇੱਕ ਹਸਪੀਟਲ ਦੇ ਨਾਲ ਟਰੱਕ ਯੂਨੀਅਨ ਦੇ ਕੋਲ ਕੰਧ ਦੇ ਨਾਲ ਇੱਕ ਕੂੜੇ ਦਾ ਡੰਪ ਆ, ਸੈਕੰਡਰੀ ਡੰਪ ਜਿਹਨੂੰ ਕਹਿੰਦੇ ਆ, ਉਹਦੀ ਸਫਾਈ ਹੋ ਰਹੀ ਹੈ। ਉਹਦੀ ਸਫਾਈ ਨੂੰ ਲੈ ਕੇ ਕੀ ਕਦਮ ਚੱਕੇ ਜਾਂਦੇ ਆ?
ਅਹ ਜਿਹੜੇ ਡੰਪ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਹੈਗਾ ਅੰਬੇਡਕਰ ਕਲੋਨੀ ਦੇ ਨਾਲ ਪੈਂਦਾ ਤੇ ਉੱਥੇ ਦੀ ਕੁਛ ਆਬਾਦੀ ਜਿਨ੍ਹਾਂ ਨੇ ਜਾਨਵਰ ਪਾਲੇ ਆ, ਜ਼ਿਆਦਾਤਰ ਉੱਥੇ ਆਪਣਾ ਕੂੜਾ ਸੁੱਟ ਦਿੰਦੇ ਆ। ਤੇ ਇੱਕ ਤਾਂ ਅਸੀਂ ਉਹਦੀ ਸਫਾਈ ਵੈਸੇ ਤਾਂ ਰੈਗੂਲਰ ਸ਼ੁਰੂ ਕਰਵਾਈ ਹੋਈ ਆ, ਪਿਛਲੇ ਪੰਦਰਾਂ ਕੁ ਦਿਨਾਂ 'ਚ ਅਸੀਂ ਮਤਲਬ ਦੋ ਤਿੰਨ ਵਾਰ ਕਰਾ ਚੁੱਕੇ ਹੋਵਾਂਗੇ। ਤੇ ਹੁਣ ਇੱਕ ਸਾਡਾ ਪਲਾਨ ਹੈਗਾ ਵੀ ਇੱਕ ਉੱਥੇ ਵੱਡਾ ਡਸਟਬਿਨ ਰਖਾ ਦਈਏ ਤੇ ਇੱਕ ਸਾਡੀ ਜਿਹੜੀ ਡੋਰ ਟੂ ਡੋਰ ਵਾਲੀ ਟੀਮ ਹੈਗੀ ਆ, ਉਹ ਵੀ ਅਸੀਂ ਉਸ ਪਾਸੇ ਵੀ ਉਹਨੂੰ ਕੱਲ੍ਹ ਤੋਂ ਜਾਂ ਪਰਸੋਂ ਤੋਂ ਉਸ ਪਾਸੇ ਵੀ ਆਪਣਾ ਗੇੜਾ ਜਿਹੜਾ ਵਧਾ ਦੇਗੀ, ਉਹਦੇ ਨਾਲ ਮੈਨੂੰ ਲੱਗਦਾ ਕੰਟਰੋਲ ਹੋ ਜਾਏਗਾ ਸਾਰਾ ਇਹ।
ਜਿਹੜੇ ਲੋਕ ਉੱਧਰਲੇ ਸਿੱਟਦੇ ਰਹੇ, ਉਹਨਾਂ ਨੂੰ ਕਿਸੇ ਚੀਜ਼ ਤੋਂ ਅਗਾਹ ਕੀਤਾ ਜਾਊਗਾ ਵੀ ਇਸ ਨੂੰ ਖੁੱਲ੍ਹਾ ਕੂੜਾ ਨਾ ਸੁੱਟੋ ਉੱਥੇ?
ਹਾਂ, ਇਹ ਬੜਾ ਜ਼ਰੂਰੀ ਹੈਗਾ ਤੇ ਉਹਦੇ ਲਈ ਜਿਹੜੇ ਸਾਡੇ ਕੋਲ ਮੋਟੀਵੇਟਰ ਹੈਗੇ ਆ ਤੇ ਉਹ ਘਰੋਂ ਘਰ ਜਾ ਕੇ ਉਹ ਸਪੈਸ਼ਲੀ ਅਸੀਂ ਇੱਕ ਡਰਾਈਵ ਚਲਾਉਂਦੇ ਆ ਵੀ ਉਹਨਾਂ ਨੂੰ ਉੱਧਰ ਭੇਜਾਂਗੇ।
ਪਰ ਫਿਰ ਵੀ ਲੋਕ ਹਟਦੇ ਨਹੀਂ, ਫਿਰ ਉਹਨਾਂ ਦਾ ਕੀ ਇਲਾਜ ਕੀਤਾ ਜਾਵੇ?
ਫਿਰ ਉਹਨਾਂ ਦੀ ਚਲਾਨਿੰਗ ਹੈਗੀ ਹੈ ਜੀ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪਹਿਲੋਂ ਅਸੀਂ ਉਹਨਾਂ ਨੂੰ ਫੈਸਿਲਿਟੀ ਦੇ ਦਈਏ ਵੀ ਕਿੱਥੇ ਸੁੱਟਣਾ ਹੈਗਾ ਤੇ ਉਸ ਤੋਂ ਬਾਅਦ ਉਹ ਫਿਰ ਅਗਲਾ ਕਦਮ ਹੋਏਗਾ।
ਇੱਕ ਮੁਹੱਲਾ ਵਾਸੀਆਂ ਨੇ ਵੀ ਕਿਹਾ ਵੀ ਹਸਪੀਟਲ ਦੇ ਵਿੱਚੋਂ ਵੀ ਵੇਸਟ ਬਾਹਰ ਆ ਰਹੀ ਹੈ, ਉਹਦੇ ਲਈ ਕੀ ਕੀਤਾ ਜਾਊਗਾ ਆਪਣੇ ਵੱਲੋਂ?
ਹਸਪੀਟਲ ਦੀ ਜਿਹੜੀ ਵੇਸਟ ਹੈ ਬਾਹਰ ਨਹੀਂ ਆਉਣੀ ਚਾਹੀਦੀ, ਉਹਦੇ ਬਾਰੇ ਤੁਸੀਂ ਬੈਟਰ ਹੈਗਾ ਵੀ ਡਾਕਟਰ ਸਾਹਿਬ ਬੈਟਰ ਦੱਸ ਸਕਦੇ ਆ। ਵੈਸੇ ਅਸੀਂ ਉੱਥੋਂ ਕੂੜਾ ਅਲੱਗ ਚੁਕਾਉਂਦੇ ਹਾਂ।
ਤਾਂ ਤੁਸੀਂ ਆਪਣੇ ਵੇਖ ਤੇ ਵੀ ਗੱਲ ਕਰ ਸਕਦੇ ਹੋ।
ਹਾਂ ਬਿਲਕੁਲ, ਮੈਂ ਇਸ ਮਸਲੇ ਨਾਲ ਗੱਲ ਕਰ ਲੂੰਗਾ।